ਉਹ ਪੁਲਿਸ ਵਾਲੇ ਚੱਕ ਹੀ ਨਾ ਸਕਣ ਉਹਨੂੰ, ਐਡਾ ਭਾਰਾ ਹੋ ਗਿਆ ਵਾ, ਚੱਕ ਹੀ ਨਾ ਸਕਣ ਉਹਨੂੰ। ਚਾਰ ਬੰਦਿਆਂ ਲੱਤਾਂ ਫੇਰ ਨਾ ਚੱਕ ਸਕਣ ਚਾਰ ਬੰਦੇ। ਮੈਂ ਕਿਹਾ ਇਦਾਂ ਨਹੀਂ ਚੱਕਿਆ ਜਾਣਾ, ਇਹਨੂੰ ਕ੍ਰੇਨ ਮੰਗਾ ਕੇ ਚੱਕੋ। ਇਹਦੇ ਲਈ ਤੁਹਾਨੂੰ ਜੇਸੀਬੀ ਚ ਮੰਗਵਾਉਣੀ ਪੈਣੀ, ਜਿਹੜੀ ਤੁਸੀਂ ਆ ਗੈਰ ਕਾਨੂੰਨੀ ਮਾਈਨਿੰਗ ਕਰਦੇ ਉੱਥੋਂ ਹਟਾਓ ਤੇ ਇਹਨੂੰ ਹਰਜੋਤ ਨੂੰ ਸੜਕ ਤੋਂ ਚੱਕੋ। ਕਹਿੰਦੇ ਸਭ ਤੋਂ ਛੋਟਾ ਧਰਨਾ ਸੀ ਤੀਹ ਸਕਿੰਟ ਦਾ, ਚੱਕ ਕੇ ਪਰੇ ਮਾਰਿਆ ਉਹਨਾਂ ਨੇ। ਉਧਰ ਬੋਲੇ ਨੇ, ਹਾਏ ਕੇਜਰੀਵਾਲ, ਹਾਏ ਹਮਾਰੇ ਪਿਤਾ ਜੀ ਪਕੜੇ ਗਏ। ਤੇ ਜਿੱਦਣ ਖਹਿਰਾ ਪਕੜੇ ਗਏ ਸੀ ਉਦੋਂ ਦੀ ਦੱਸਿਓ ਜਰਾ। ਅੱਜ ਪੰਜਾਬ ਦੇ ਵਿੱਚ ਇਹਨਾਂ ਦੀ ਕੋਈ ਹਮਦਰਦੀ ਨਹੀਂ ਮੇਰੇ ਵੀਰੋ, ਉੱਡ ਗਏ ਨੇ। ਆ ਤੁਹਾਡਾ ਭਦੌੜ ਵਾਲਾ ਕੀ ਕਹਿੰਦਾ ਸੀਗਾ? ਲਫੇੜੇ ਮਾਰੋ। ਤੈਨੂੰ ਐਮਐਲਏ ਲਫੇੜੇ ਮਾਰਨ ਵਾਸਤੇ ਬਣਾਇਆ ਵਾ? ਔਰ ਮੈਂ ਸਮਝਦਾ ਉਹ ਸਰਪੰਚ ਬੜਾ ਉਹ ਕਲਕੱਤਾ ਘੈਂਟ ਆ, ਉਹ ਪੂਰਾ ਜੰਮ ਕੇ ਠੋਕ ਕੇ ਮੂਹਰੇ ਆਇਆ, ਕਹਿੰਦਾ ਮਾਰ ਲਫੇੜੇ, ਤੈਨੂੰ ਦੱਸਦੇ ਬੰਦੇ ਦਾ ਪੁੱਤ ਬਣਾਉਣੇ ਤੈਨੂੰ। ਜਿਹੜਾ ਉੱਠਦਾ ਇੱਕ ਤੋਂ ਇੱਕ, ਸਾਰਿਆਂ ਦੀਆਂ ਨਵੀਆਂ ਕੋਠੀਆਂ ਬਣ ਰਹੀਆਂ ਨੇ, ਸਭ ਪਤਾ, ਸਾਡੇ ਕੋਲ ਵੀ ਰਿਕਾਰਡ ਆ, ਕੌਣ ਕੌਣ ਕੀ ਕੀ ਕਰ ਰਿਹਾ ਕਿੱਥੇ ਕਿੱਥੇ, ਸਾਡੇ ਕੋਲ ਵੀ ਰਿਕਾਰਡ ਆ। ਅਗਰ ਇਦਾਂ ਕਰੋਗੇ ਜੋ ਸਾਡੇ ਨਾਲ ਤੁਸੀਂ ਵਰਕਰਸ ਨਾਲ ਤੇ ਲੀਡਰਸ ਨਾਲ ਤੇ ਪੰਜਾਬ ਦੇ ਲੋਕਾਂ ਨਾਲ ਕਰੇ, ਕੀ ਕੀ ਤੁਹਾਡੀਆਂ ਵਿਜੀਲੈਂਸ ਇਨਕੁਆਇਰੀਆਂ ਨਹੀਂ ਹੋਣਗੀਆਂ? ਕੀ ਤੁਸੀਂ ਗੈਰ ਕਾਨੂੰਨੀ ਮਾਈਨਿੰਗ ਨਹੀਂ ਕਰਦੇ? ਆ ਗੁੱਜਰਾਂ ਤੇ ਰਮਦਾਸਪੁਰਾ ਸੁਨਾਮ ਦੇ ਵਿੱਚ ਸ਼ਰਾਬ ਪੱਚੀ ਪੱਚੀ ਬੰਦੇ ਜ਼ਹਿਰੀਲੀ ਸ਼ਰਾਬ ਨਾਲ ਮਰ ਗਏ ਨੇ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਕਿ parallel drug, parallel liquor mafia, parallel ਸ਼ਰਾਬ ਮਾਫੀਆ ਚੱਲ ਰਿਹਾ ਪੰਜਾਬ ਦੇ ਵਿੱਚ। ਅੱਜ ਪੈਰਲਲ ਰੀਅਲ ਏਸਟੇਟ ਮਾਫੀਆ ਚੱਲ ਰਿਹਾ, ਅੱਜ ਪੈਰਲਲ ਕੇਬਲ ਮਾਫੀਆ ਚਲਾਇਆ ਹਰ ਅੱਜ ਪਠਾਨ ਮਾਜਰਾ ਅੰਮ੍ਰਿਤ ਉੱਥੋਂ ਵਾਲਾ ਪਟਿਆਲੇ ਵਾਲਾ ਐਮਐਲਏ, ਪੈਰਲਲ ਕੇਬਲ ਨੈਟਵਰਕ ਦੂਜਿਆਂ ਦੇ ਉੱਤੇ ਉਹਨੂੰ ਹਾਈਜੈਕ ਕਰ ਰਹੇ ਨੇ। ਅੱਜ ਪੈਰਲਲ ਗੈਰ ਕਾਨੂੰਨੀ ਮਾਈਨਿੰਗ ਮਾਫੀਆ ਚੱਲ ਰਿਹਾ ਵਾ। ਇਮਾਨਦਾਰੀ ਨਾਲ ਦੱਸੋ ਤੁਸੀਂ, ਇੱਕ ਸਾਰੇ ਬੜੀ ਕਰੀਮ ਬੈਠੀ ਆ, ਮੈਨੂੰ ਦੱਸ ਦਿਓ ਇਮਾਨਦਾਰੀ ਨਾਲ, ਪਿਛਲੇ ਦੋ ਸਾਲਾਂ ਵਿੱਚ ਕੁਝ ਬਦਲਿਆ ਯਾਰ? ਬਦਲਿਆ ਨਹੀਂਗਾ, ਸਗੋਂ ਉਹ ਅੱਗੇ ਨਾਲੋਂ ਵੀ ਘਟੀਆ ਰਾਜਨੀਤੀ ਦਾ ਇਹਨਾਂ ਨੇ ਸਬੂਤ ਦਿੱਤਾ ਵਾ। ਇਸ ਕਰਕੇ ਮੈਂ ਤਾਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਨਾ ਹੈ ਸਾਰਿਆਂ ਨੂੰ ਕਿ ਮੈਂ ਇਕੱਲਾ ਕੱਖ ਨਹੀਂਗਾ, ਭਾਵੇਂ ਕਿੱਡਾ ਹੀ ਅਕਲਮੰਦ ਹੋਵਾਂ, ਜਿੱਦਾਂ ਇਹਨਾਂ ਨੇ ਕਿਹਾ ਕਿ ਦੂਰ ਅੰਦੇਸ਼ ਆ, ਪਾਰਲੀਮੈਂਟ 'ਚ ਬੋਲੂੰਗਾ ਮੈਂ ਸਭ ਕੁਝ, ਮੈਂ ਕਿਸੇ ਤੋਂ ਡਰਨ ਵਾਲਾ ਨਹੀਂਗਾ। ਉੱਥੇ ਉੱਥੇ ਗੂੰਜਣਗੇ ਮਸਲੇ ਸਭ ਤੋਂ ਗਰੀਬ ਦੇ, ਖੇਤ ਮਜ਼ਦੂਰ ਦੇ ਤੇ ਲੇਬਰ ਪਾਰਟੀ ਦੇ ਮਸਲੇ ਗੂੰਜਣਗੇ ਪਾਰਲੀਮੈਂਟ ਵਿੱਚ, ਪੱਕੀ ਗੱਲ ਹੈ। ਉੱਥੇ ਉੱਥੇ ਮਸਲੇ ਗੂੰਜਣਗੇ ਛੋਟੇ ਦੁਕਾਨਦਾਰ ਦੇ, ਉੱਥੇ ਮਸਲੇ ਗੂੰਜਣਗੇ ਛੋਟੇ ਵਪਾਰੀ ਦੇ, ਟ੍ਰੇਡਰ ਦੇ, ਉੱਥੇ ਮਸਲੇ ਗੂੰਜਣਗੇ ਕਿਸਾਨਾਂ ਦੇ, ਦਰਮਿਆਨੇ ਤੇ ਛੋਟੇ ਕਿਸਾਨਾਂ ਦੇ, ਉੱਥੇ ਮਸਲੇ ਗੂੰਜਣਗੇ ਪੰਜਾਬ ਨਾਲ ਜੋ ਅਨਿਆਏ ਹੋਇਆ, ਜੋ ਦੁਖਾਂਤ ਆ ਸਾਡੇ ਨਾਲ, ਜੋ ਸਾਡੇ ਡਿਸਕ੍ਰਿਮੀਨੇਸ਼ਨ ਹੋਈ ਆ, ਜੋ ਸਾਡੇ ਪੰਜਾਬ ਦਾ ਅਧਿਕਾਰ ਖੋਇਆ ਗਿਆ, ਉਹ ਮਸਲੇ ਉੱਥੇ ਬੋਲਣਗੇ ਜ਼ਰੂਰ। ਮੈਂ ਵਚਨਬੱਧ ਹਾਂ, ਪਰ ਉੱਥੇ ਪਹੁੰਚਣ ਵਾਸਤੇ ਤੁਹਾਡੇ ਸਭ ਦੀ ਮੈਨੂੰ ਇਮਾਨਦਾਰੀ ਨਾਲ ਲੋੜ ਹੈ। ਔਰ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਦੇਖੋ ਮੈਂ ਜੇ ਤੁਸੀਂ ਕਹੋ ਕਿ ਆ ਸੰਗਰੂਰ ਦੇ ਜਿੰਨੇ ਤੁਸੀਂ ਬੈਠੇ ਕਿ ਇਕੱਲੇ ਇਕੱਲੇ ਨੂੰ ਮੈਂ ਜਾਣ ਸਕਾਂ, ਇਹ ਪੋਸੀਬਲ ਨਹੀਂ ਹੁੰਦਾ। ਮੇਰੀ ਕਾਰਜਸ਼ੈਲੀ ਤੁਹਾਨੂੰ ਹੌਲੀ ਹੌਲੀ ਦੱਸੇਗੀ ਕਿ ਮੈਂ ਸਭ ਦੀ ਕਦਰ ਕਰਨ ਵਾਲਾ ਬੰਦਾ। ਕੁਝ ਲੋਕ ਕਹਿ ਸਕਦੇ ਨੇ ਕਿ ਜੀ ਇਹ ਫਲਾਣੇ ਦੀ ਗੱਲ ਕਰਦਾ, ਫਲਾਣੇ ਦੀ। ਮੈਂ ਬੇਇਨਸਾਫੀ ਦੇ ਖਿਲਾਫ ਲੜਦਾ ਵਾਂ।
ਮੈਂ ਕਿਸੇ ਵਿਅਕਤੀ ਵਿਸ਼ੇਸ਼ ਦੇ ਨਾਲ ਨਹੀਂ ਜਾਂਦਾ, ਜਦ ਉਹਦੇ ਨਾਲ ਜ਼ੁਲਮ ਹੁੰਦਾ। ਜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਤਾਂ ਉੱਥੇ ਜਾਣਾ ਮੇਰਾ ਫਰਜ਼ ਹੈ। ਵਾਹਿਗੁਰੂ ਨਾ ਕਰੇ ਕੱਲ ਗੀਤਾ ਦਾ ਅਪਮਾਨ ਹੋ, ਸਭ ਤੋਂ ਵੱਡੇ ਪਹਿਲਾਂ ਤੁਹਾਨੂੰ ਖਹਿਰਾ ਦਿਸੂਗਾ ਉੱਥੇ। ਜੇ ਉੱਥੇ ਬਾਈਬਲ ਦਾ ਅਪਮਾਨ ਹੋ ਤਾਂ ਸਭ ਤੋਂ ਪਹਿਲਾਂ ਖਹਿਰਾ ਦਿਸੂਗਾ ਤੁਹਾਨੂੰ ਉੱਥੇ। ਅਗਰ ਕਿਸੇ ਹੋਰ ਧਰਮ ਦੇ ਨਾਲ ਹੋਊਗਾ, ਸਭ ਤੋਂ ਪਹਿਲਾਂ। ਔਰ ਮੈਂ ਕੋਈ ਜਗ੍ਹਾ ਨਹੀਂ ਛੱਡੀ। ਮੇਰਾ ਲੈਣਾ ਦੇਣਾ ਕੋਈ ਨਹੀਂ ਸੀ ਭਾਨੀ ਸਿੱਧੂ ਦੇ ਨਾਲ, ਪਰ ਕਿਉਂਕਿ ਉਹਦੇ ਨਾਲ ਬੇਇਨਸਾਫੀ ਹੋ ਰਹੀ ਸੀ, ਚਾਰ ਲਗਾਤਾਰ ਚਾਰ ਪਰਚੇ ਹੋਏ, ਮੈਂ ਕੋਰਟ ਦੋਨੇ ਗਿਆ ਵਾਂ। ਮੈਂ ਮੱਤੇਵਾੜਾ ਜਿਹੜਾ ਸਾਡਾ ਸਤਲੁਜ ਦਰਿਆ ਦੇ ਉੱਤੇ ਵਾਤਾਵਰਣ ਖਰਾਬ ਕਰ ਰਹੇ ਸੀਗੇ, ਗੰਦਲਾ ਉੱਥੇ ਫੈਕਟਰੀਆਂ ਲਾ ਕੇ ਸਤਲੁਜ ਦੇ ਪਾਣੀ ਨੂੰ ਗੰਦਾ ਕਰ ਰਹੇ ਸੀ, ਮੈਂ ਉੱਥੇ ਗਿਆ ਵਾਂ ਜ਼ਰੂਰ। ਮੈਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਉੱਤੇ ਜ਼ੀਰੇ ਫੈਕਟਰੀ ਦਾ ਮੋਰਚਾ ਲੱਗਿਆ, ਉੱਥੇ ਗਿਆ ਵਾਂ। ਜਿੱਥੇ ਵੀ ਕਿਤੇ ਲੋੜ ਪਈ ਆ, ਤੁਹਾਡੇ ਬਰਨਾਲੇ ਵਾਲੇ ਸਰਪੰਚ ਨੂੰ, ਦਫੇੜੇ ਵਾਲਾ ਜਿਹੜਾ ਐਮਐਲਏ, ਇਹਨੇ ਧਰਨਾ ਲਾਇਆ ਸੀ, ਮੈਂ ਬਰਨਾਲੇ ਪਹੁੰਚਿਆ ਸੀਗਾ। ਮੈਂ ਇਲੈਕਸ਼ਨ ਤਾਂ ਕਿਤੋਂ ਨਹੀਂ ਲੜਨੀ ਸੀ, ਮੈਂ ਤਾਂ ਆਪਣੇ ਭਲੱਥ ਤੋਂ ਲੜ ਰਿਹਾ ਸੀ, ਉੱਥੇ ਐਮਐਲਏ ਅੱਜ ਵੀ ਸੀਗਾ। ਪਰ ਮੈਂ ਸਮਝਦਾ ਕਿ ਮੇਰਾ ਵਾਹਿਗੁਰੂ ਜਿਹੜਾ, ਮੈਂ ਸਮਝਦਾ ਕਿ ਅਗਰ ਉਹਨੇ ਮੈਨੂੰ ਔਖਾ ਰਾਹ ਦਿੱਤਾ ਵਾ, ਫਰਜ਼ ਕਰੋ ਸਟਰਗਲ ਤੇ ਸੰਘਰਸ਼ ਦਾ ਰਾਹ ਦਿੱਤਾ, ਉਹਨੇ ਨਾਲ ਉਹਨੂੰ ਮੈਨੂੰ ਉਹਨੀ ਸ਼ਕਤੀ ਵੀ ਦੇ ਦਿੱਤੀ। ਇਸ ਕਰਕੇ ਮੈਂ ਕੱਲੇ ਕੱਲੇ ਵਾਸਤੇ ਤੁਹਾਡੇ 'ਚ ਤੁਸੀਂ ਇੱਥੇ ਜਿੰਨੇ ਬੈਠੇ ਹੋ ਔਰ ਜਿਹੜੇ ਅੱਜ ਨਹੀਂ ਵੀ ਆ ਸਕੇ, ਕੱਲੇ ਕੱਲੇ ਦੀ ਹਿਫਾਜ਼ਤ ਵਾਸਤੇ ਸੁਖਪਾਲ ਸਿੰਘ ਖੜੇਗਾ। ਕੱਲੇ ਕਾਂਗਰਸ ਦੇ ਵਰਕਰ ਲਈ ਨਹੀਂ, ਹਰ ਸਧਾਰਨ ਤੇ ਆਮ ਆਦਮੀ ਪਾਰਟੀ ਦੀ ਹਿਫਾਜ਼ਤ ਵਾਸਤੇ ਖੜੇਗਾ। ਆਮ ਆਦਮੀ ਵਾਸਤੇ ਮੈਂ ਵਚਨਬੱਧ ਹਾਂ। ਤੁਸੀਂ ਮੈਨੂੰ ਅਗਰ ਵਿਧਾਨ ਲੋਕ ਸਭਾ ਦੇ ਵਿੱਚ ਭੇਜੋਗੇ, ਮੈਂ ਇਮਾਨਦਾਰੀ ਨਾਲ, ਦਿਆਨਤਦਾਰੀ ਨਾਲ ਪੜ੍ਹ ਲਿਖ ਕੇ, ਰਿਸਰਚ ਕਰਕੇ ਇਹੋ ਜਿਹੇ ਮੁੱਦੇ ਚੱਕੂੰਗਾ ਜਿਹਦੇ ਨਾਲ ਤੁਹਾਨੂੰ ਫਖਰ ਹੋਊਗਾ ਕਿ ਸਾਡਾ ਨੁਮਾਇੰਦਾ ਜਿਹੜਾ ਉੱਥੇ ਗਿਆ ਵਾ ਸੰਗਰੂਰ ਪਾਰਲੀਮੈਂਟ ਵਿੱਚ, ਉਹ ਸਾਡੀ ਆਵਾਜ਼ ਬਣਿਆ ਵਾ। ਕਿਉਂਕਿ ਅਗਰ ਤੇਰਾਂ ਲੱਖ ਵੋਟਰ ਆ, ਤੇਰਾਂ ਲੱਖ ਵੋਟਰ ਤਾਂ ਨਹੀਂ ਨਾ ਬੋਲ ਸਕਦਾ। ਤੁਹਾਡੀ ਆਵਾਜ਼ ਦੀ, ਤੁਹਾਡੇ ਜਜ਼ਬਾਤਾਂ ਦੀ, ਤੁਹਾਡੇ ਮਨ ਤੁਹਾਡੇ ਮਨ ਜਿਹੜੇ ਵਲਵਲੇ, ਉਹਦੀ ਤਰਜਮਾਨੀ ਕਰਨ ਵਾਸਤੇ ਤੁਸੀਂ ਮੈਨੂੰ ਵੋਟ ਪਾਉਣੀ ਆ। ਪਹਿਲੀ ਤਾਰੀਖ ਨੂੰ ਆਪਣੀ ਚੋਣ ਆ। ਚੋਣ ਨਿਸ਼ਾਨ ਪੰਜਾ ਕਿਸੇ ਤੋਂ ਲੁਕਿਆ ਹੋਇਆ ਨਹੀਂ, ਤੁਹਾਨੂੰ ਸਭ ਨੂੰ ਪਤਾ ਵਾ। ਚੋਣ ਨਿਸ਼ਾਨ ਪੰਜੇ ਤੇ ਬਟਨ ਦਬਾਓਗੇ ਤੇ ਚਾਰ ਤਾਰੀਖ ਨੂੰ ਪਰਮਾਤਮਾ ਈਸ਼ਵਰ ਵਾਹਿਗੁਰੂ ਆਪਣੀ ਜਿੱਤ ਕਰੂਗਾ। ਉਹਦਾ ਸਿਹਰਾ ਜਿਹੜਾ ਉਹ ਤੁਹਾਨੂੰ ਸਾਰਿਆਂ ਨੂੰ ਜਾਣਾ ਵਾ ਤੇ ਮੈਂ।